ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਆਪਾਂ ਨੂੰ ਪਤਾ ਹੀ ਆ ਵੀ ਵੱਡੇ ਲੈਵਲ ਤੇ ਕਨੇਡਾ ਦੇ ਵਿੱਚ ਉਥਲ-ਪੁਥਲ ਹੋ ਰਹੀ ਆ। ਨਾਲ ਹੀ ਹੁਣ ਉਥਲ-ਪੁਥਲ ਸ਼ੁਰੂ ਕਿਉਂ ਹੋਈ ਆ? ਕਿਉਂਕਿ ਆਪਾਂ ਨੂੰ ਪਤਾ ਹੈ ਅਮਰੀਕਾ ਨੇ ਵੈਂਜੂਐਲਾ ਤੇ ਤੇਲ ਭੰਡਾਰਾ ਤੇ ਕਬਜ਼ਾ ਕਰ ਲਿਆ। ਉਹਦੇ ਨਾਲ ਹੋਰ ਜਿਹੜਾ ਹੈਗਾ ਕਹਿ ਲਓ ਵੀ ਮੱਚਦੀ ਤੇ ਤੇਲ ਪਾਤਾ ਕਿਸੇ ਨੇ। ਕਨੇਡਾ ਦੇ ਤਾਂ ਪਹਿਲਾਂ ਹੀ ਹਾਲਾਤ ਮਾੜੇ ਸੀ ਤੇ ਹੁਣ ਹਾਲਾਤ ਹੋਰ ਵਿਗੜ ਚੁੱਕੇ ਆ। ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਉਹ ਚੱਲ ਪਈਆਂ, ਪਰ ਇਹਦੇ ਨਾਲ ਨਾਲ ਚਰਚਾਵਾਂ ਹੋਰ ਵੀ ਬਹੁਤ ਸਾਰੀਆਂ ਹੈਗੀਆਂ ਜਿਹੜੀਆਂ ਕਨੇਡਾ ਬਾਰੇ ਚੱਲਦੀਆਂ ਰਹਿੰਦੀਆਂ। ਤੇ ਅੱਜ ਮੇਰੇ ਨਾਲ ਸਪੈਸ਼ਲ ਪੋਡਕਾਸਟ ਦੇ ਵਿੱਚ ਕਰਨ ਔਲਖ ਮੌਜੂਦ ਹੈ, ਜਿਹੜੇ ਬਹੁਤ ਨਿਵੇਕਲੇ ਤੇ ਨਵੇਂ ਜਿਹੜੇ ਘਟਨਾਕ੍ਰਮ ਹੋਏ ਆ ਉਹਨਾਂ ਦੇ ਬਾਰੇ ਵਿਚਾਰ ਚਰਚਾ ਕਰਨਗੇ। ਆਪਾਂ ਸਭ ਤੋਂ ਪਹਿਲਾਂ ਔਲਖ ਸਾਹਿਬ ਦਾ welcome ਕਰ ਲਈਏ। ਔਲਖ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਬਸ ਵਧੀਆ ਵਧੀਆ, ਤੁਸੀਂ ਸੁਣਾਓ? ਜਿੰਨੇ ਵੀ ਭੈਣ ਭਰਾ ਇਸ ਪੋਡਕਾਸਟ ਨੂੰ ਦੇਖ ਰਹੇ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ।
ਆਲ ਗੁੱਡ ਵੀਰੇ, ਆਲ ਗੁੱਡ ਬਾਈ।
ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਸਾਡੇ ਵਾਸਤੇ ਬੜੇ ਹੌਸਲੇ ਤੇ ਮਾਣ ਵਾਲੀ ਗੱਲ ਹੈ। ਤੇ ਔਲਖ ਸਾਹਿਬ, ਤੁਸੀਂ ਟਾਈਮ ਕੱਢਿਆ ਅੱਜ ਦੇ ਪੋਡਕਾਸਟ ਵਾਸਤੇ। ਜਿਹੜਾ ਤੁਸੀਂ ਅੱਜ ਦਾ ਜਿਹੜਾ ਵਿਚਾਰ ਚਰਚਾ ਵਾਸਤੇ ਜਿਹੜੇ ਸਬਜੈਕਟ ਚੁਣੇ ਆ, ਉਹ ਮੈਂ ਕਹਿੰਦਾ ਵੀ ਆਮ ਜਨਤਾ ਤੱਕ ਹਜੇ ਨਹੀਂ ਪਹੁੰਚੇ ਤੇ ਉਹਨਾਂ ਬਾਰੇ ਜਿਹੜੀ ਆਪਾਂ ਵਿਸਥਾਰ ਨਾਲ ਅੱਜ ਚਰਚਾ ਕਰਨੀ ਹੈ। ਔਲਖ ਸਾਹਿਬ, ਚਲੋ ਜਿਹੜੀ ਅੱਜ ਦੀ ਚਰਚਾ ਉਹ ਆਪਣੀ ਚੱਲਦੀ ਰਹਿਣੀ ਹੈ। ਬਹੁਤ ਸਾਰੇ ਮੁੱਦੇ ਹੈਗੇ ਆ ਜਿਹੜੇ ਪੰਜਾਬੀ ਕਹਿ ਲਓ ਵੀ ਨਹੀਂ ਹੈਗੇ ਅਵੇਅਰ ਉਹਨਾਂ ਗੱਲਾਂ ਬਾਰੇ। ਇੱਕ ਆਮ ਲੋਕਾਂ ਦੇ ਵਿੱਚ ਜਿਹੜੀ ਤੁਹਾਡੀਆਂ ਵੀਡੀਓ ਤੇ ਮੇਰੀਆਂ ਵੀਡੀਓ ਤੇ ਚਰਚਾ ਚੱਲਦੀ ਰਹਿੰਦੀ ਹੈ ਵੀ ਕਰਨ ਔਲਖ ਸਾਹਿਬ ਇੱਕ ਵਰਡ ਯੂਜ਼ ਕਰਦੇ ਆ, ਕਨੇਡਾ ਦੀਆਂ ਭੇਡਾਂ, ਵੀ ਇਹ ਸਾਰੇ ਬੰਦਿਆਂ ਨੂੰ ਹੀ ਕਨੇਡਾ ਦੀਆਂ ਭੇਡਾਂ ਜਾਂ ਇਹ ਕਹੀ ਜਾਂਦੇ ਆ ਵੀ ਇਹ ਭੇਡੂ ਆ, ਸਾਡੇ ਸਿੰਗ ਮਾਰਨ ਨੂੰ ਫਿਰਦੇ ਆ, ਇਹ ਚੌਹਾਨ ਸਾਹਿਬ ਦੇ ਤੇ ਕਰਨ ਔਲਖ ਦੇ ਪਿੱਛੇ ਪਏ ਆ ਤੇ ਉਹਨਾਂ ਦੇ ਬਸ ਧੱਕੇ ਨਾਲ ਸਿੰਗ ਮਾਰਨ ਨੂੰ ਫਿਰਦੇ ਆ। ਭੇਡਾਂ, ਕਨੇਡਾ ਦੀਆਂ ਭੇਡਾਂ ਅਸਲ ਮੇਂ ਹੈ ਕੌਣ? ਕਿਉਂਕਿ ਹਰ ਬੰਦਾ ਜਿਹੜਾ ਕਨੇਡਾ 'ਚ ਰਹਿ ਰਿਹਾ ਉਹ ਸਮਝ ਰਿਹਾ ਕਿਤੇ ਵੀ ਸਾਨੂੰ ਕਹਿ ਰਹੇ ਆ। ਮਾੜਾ ਜਿਹਾ ਇਹਦੇ ਬਾਰੇ ਜ਼ਰੂਰ ਚਾਨਣਾ ਪਾਓ, ਕਿਉਂਕਿ ਆਪਣੇ ਜਿਹੜੇ ਭੈਣ ਭਰਾ ਕਨੇਡਾ ਅਮਰੀਕਾ ਦੇ ਵਿੱਚ ਬਾਹਰ ਰਹਿੰਦੇ ਆ, ਉਹ ਕਿਤੇ ਨਾ ਕਿਤੇ ਇਸ ਗੱਲ ਦਾ ਗੁੱਸਾ ਕਰੀ ਬੈਠੇ ਆ ਵੀ ਸ਼ਾਇਦ ਭੇਡਾਂ ਸਾਨੂੰ ਕਹਿੰਦੇ ਆ। ਮਾੜਾ ਜਿਹਾ ਭੇਡਾਂ ਬਾਰੇ ਚਾਨਣਾ ਪਾਓ।
ਚੌਹਾਨ ਸਾਹਿਬ, ਜਿਹੜਾ ਤੁਸੀਂ ਗੱਲ ਕੀਤੀ ਹੈ ਨਾ, ਕਨੇਡਾ ਭੇਡਾਂ ਕੌਣ ਹੈ, ਕਨੇਡਾ ਭੇਡੂ ਕੌਣ ਹੈ, ਕਿ ਕੌਣ ਬੰਦੇ ਇਹ ਸਿੰਗ ਤਿੱਖੇ ਕਰੀ ਫਿਰਦੇ ਆ Gavy Chauhan ਤੇ ਕਰਨ ਔਲਖ ਦੀ ਵੱਖੀ 'ਚ ਮਾਰਨ ਵਾਸਤੇ।
ਜੀ ਜੀ ਹਾਂਜੀ
ਸੋ ਉਹਨਾਂ ਦਾ ਮੇਨ ਜਿਹੜਾ ਕੰਸਰਨ ਹੈਗਾ, ਮੈਨੂੰ ਨਾ ਪਿਛਲੇ ਆਪਣੇ ਹਫਤੇ ਤੁਸੀਂ ਬਿਜ਼ੀ ਸੀਗੇ, ਮੈਂ ਵੀ ਥੋੜ੍ਹਾ ਜਿਹਾ ਆਪਦੇ ਰੁਝੇਵਿਆਂ 'ਚ ਬਿਜ਼ੀ ਸੀ।
ਜੀ ਹੂੰ ਹੂੰ
ਉਦੋਂ ਮੈਨੂੰ ਇੱਕ ਦੋ ਫੋਨ ਕਾਲਾਂ ਆਈਆਂ, ਇੱਕ ਦੋ ਬੰਦਿਆਂ ਨਾਲ ਮੇਰੀ ਡਿਸਕਸ਼ਨ ਵੀ ਹੋਈ।
ਜੀ
ਜਿਹਦੇ 'ਚ ਗੱਲ ਹੋਈ ਕਿ ਲੋਕ ਸੋਚਦੇ ਵੀ ਸਾਨੂੰ ਕਨੇਡਾ ਰਹਿੰਦੇ ਹਰੇਕ ਬੰਦੇ ਨੂੰ ਇਹ ਕਨੇਡਾ ਭੇਡਾਂ ਕਹਿੰਦੇ ਆ, ਜਾਂ ਜਿਹੜੇ ਬੰਦੇ ਆਪਣੇ ਕਮੈਂਟਾਂ 'ਚ ਗਲਤ ਬੋਲਦੇ ਆ ਉਹਨਾਂ ਨੂੰ ਇਹ ਭੇਡੂ ਕਹਿੰਦੇ ਆ।
ਹੂੰ ਹੂੰ
ਸੋ ਮੇਨ ਚੀਜ਼ ਕੀ ਹੈਗੀ ਹੈ ਜੀ ਕਨੇਡਾ ਭੇਡਾਂ ਦੀ ਜਿਹੜੀ ਮੈਂ ਡੈਫੀਨੇਸ਼ਨ ਹੈਗੀ ਜਾਂ ਭੇਡੂ ਦੀ ਡੈਫੀਨੇਸ਼ਨ, ਉਹ ਡੈਫੀਨੇਸ਼ਨ ਇਹ ਹੈ, ਜਿਹੜੇ ਬੰਦੇ ਪੰਜਾਬ 'ਚ ਰਹਿ ਕੇ, ਪੰਜਾਬ ਦਾ ਖਾ ਕੇ, ਪੰਜਾਬ 'ਚ ਵੱਡੇ ਹੋ ਕੇ ਕਨੇਡਾ ਜਾਂਦੇ ਰਹੇ, ਚਾਹੇ 18 ਸਾਲ, 20 ਸਾਲ, 30 ਸਾਲ, ਠੀਕ ਹੈ ਜੀ, ਉੱਥੇ ਜਾ ਕੇ ਸਭ ਤੋਂ ਪਹਿਲਾਂ ਉਹਨਾਂ ਨੇ ਪੰਜਾਬ ਨੂੰ ਰੱਜ ਕੇ ਗਾਲਾਂ ਕੱਢਣੀਆਂ, ਠੀਕ ਹੈ, ਆਪਦਾ ਪੰਜਾਬ 'ਚ ਜ਼ਮੀਨ ਜੱਲਾ ਵੇਚ ਦੇਣਾ, ਨਾ ਉਹਨਾਂ ਨੇ ਪੰਜਾਬ ਆਉਣਾ ਅਤੇ ਇੱਥੇ ਵਿਖਾਵਾ ਕਰਨਾ, ਨੱਚਣਾ ਟੱਪਣਾ ਅਤੇ ਹਮੇਸ਼ਾ ਕਨੇਡਾ ਦੇ ਗੁਣ ਗਾਉਣੇ ਅਤੇ ਕਨੇਡਾ 'ਚ ਰਹਿ ਕੇ ਪੰਜਾਬ ਨੂੰ ਭੰਡਣਾ।
ਹੂੰ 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 ਜੀ। ਹੂੰ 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 ਹੂੰ
ਇਹ ਡੈਫੀਨੇਸ਼ਨ ਹੈ ਜੀ ਸਹੀ ਮਾਇਨਿਆਂ 'ਚ ਵੀ ਜਿਹੜੇ ਕਨੇਡਾ ਭੇਡਾਂ ਦੀ।
ਕਨੇਡਾ ਭੇਡਾਂ ਦੀ। ਠੀਕ ਹੈ।
ਸੋ ਜੇ ਤੁਸੀਂ ਕਨੇਡਾ 'ਚ ਰਹਿ ਰਹੇ ਹੋ, ਕਮਾਈ ਕਰ ਰਹੇ ਹੋ, ਪੈਸੇ ਪੰਜਾਬ ਭੇਜ ਰਹੇ ਹੋ, ਠੀਕ ਹੈ, ਆਪਦੇ ਘਰ ਨੂੰ ਤੁਸੀਂ ਉੱਤੇ ਉੱਤੇ ਚੱਕ ਰਹੇ ਹੋ, ਆਪਦੇ ਮਾਂ ਪਿਓ ਨੂੰ ਸਪੋਰਟ ਦੇ ਰਹੇ ਹੋ, ਤੁਸੀਂ 20-25 ਲੱਖ ਦਾ ਲੋਨ ਲੈ ਕੇ ਗਏ ਹੋ, ਲਾਹ ਰਹੇ ਹੋ, ਤੁਸੀਂ ਆਪਦੀ ਜ਼ਮੀਨ ਨਹੀਂ ਵੇਚੀ, ਜ਼ਮੀਨ ਵਧਾ ਰਹੇ ਹੋ, ਠੀਕ ਹੈ।
ਹੂੰ ਜੀ। ਵੈਰੀ ਗੁੱਡ। ਬਿਲਕੁਲ। ਜੀ ਜੀ।
ਪੰਜਾਬ 'ਚ ਨੋ ਡਾਊਟ ਅਸੀਂ ਔਨ ਕੈਮਰਾ ਅੱਜ ਨਹੀਂ 3 ਸਾਲਾਂ ਤੋਂ ਇਹ ਗੱਲ ਕਹਿ ਰਹੇ ਹਾਂ ਕਿ ਪੰਜਾਬ 'ਚ ਨਸ਼ਾ ਹੈ, ਪੰਜਾਬ 'ਚ ਲੜਾਈ ਹੈ, ਪੰਜਾਬ 'ਚ ਡਰੱਗ ਹੈ, ਅਸੀਂ ਹਰ ਰੋਜ਼ ਔਨ ਕੈਮਰਾ ਮੰਨਦੇ ਹਾਂ।
ਹੂੰ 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 ਹੂੰ
ਪਰ ਉਹ ਬੰਦੇ ਜਿਹੜੇ ਹੈਗੇ ਆ ਭੇਡੂ ਜਾਂ ਭੇਡਾਂ, ਉਹ ਹਮੇਸ਼ਾ ਹੀ ਕਹਿੰਦੇ ਆ ਇਹ ਤਾਂ ਇੱਕਾ ਦੁੱਕਾ ਹਰਕਤ ਹੈ, ਇਹ ਇੱਕਾ ਦੁੱਕਾ ਹੀ ਹੈ, ਇਹ ਥੋੜ੍ਹੀ ਜਿਹੀ ਚੀਜ਼ ਹੈ, ਤੁਸੀਂ ਵਧਾ ਚੜ੍ਹਾ ਕੇ ਦੱਸਦੇ ਹੋ, ਕਿੱਥੇ ਦੀ ਸਮੱਸਿਆ ਹੈਗੀ ਜਾਂ ਕਿਹੜੀਆਂ ਗੱਲਾਂ ਕਰਦੇ ਹੋ, ਇਹ ਤਾਂ ਆਮ ਜਿਹੀ ਰੂਟੀਨ ਹੈ, ਅੱਜ ਵੀ ਅਸੀਂ ਬੜੇ ਸੇਫ ਹਾਂ।
ਹੂੰ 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 ਹੂੰ
ਸੋ ਇਹ ਚੀਜ਼ਾਂ ਬੰਦਿਆਂ ਦੇ, ਜਿਵੇਂ ਆਪਾਂ ਅੱਗੇ ਵੀ ਗੱਲ ਕੀਤੀ ਸੀ ਨਾ, ਅੱਖਾਂ 'ਤੇ ਖੋਪੇ ਚੜ੍ਹ ਗਏ।
ਹਾਂ।
ਖੋਪੇ ਕਿਉਂ ਚੜ੍ਹ ਗਏ, ਉਹਦਾ ਮੇਨ ਕਾਰਨ ਕੀ ਹੈ ਜੀ?
ਹੂੰ ਹੂੰ
ਇੱਥੋਂ ਸਾਰਾ ਕੁਝ ਵੇਚ ਗਏ ਉਹ। ਇੱਥੇ ਹੁਣ ਜਿਹੜੇ ਪੰਜਾਬ 'ਚ ਬੰਦੇ ਤਰੱਕੀ ਕਰ ਗਏ ਉਹਨਾਂ ਤੋਂ ਕਰਦੇ ਉਹ ਜੈਲਸ, ਠੀਕ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਨਾ ਉਹਨਾਂ ਕੋਲੇ ਉਹ ਜ਼ਮੀਨ ਰਹੀ, ਨਾ ਉਹਨਾਂ ਕੋਲੇ ਪੰਜਾਬ 'ਚ ਉਹ ਸਟੇਟਸ ਹੈਗਾ, ਨਾ ਉਹ ਪੰਜਾਬ 'ਚ ਆ ਕੇ ਮੇਰੇ ਹਿਸਾਬ ਨਾਲ ਅੱਜ ਦੇ ਟਾਈਮ ਕੋਈ ਵਿਰਲਾ ਹੀ ਹੋਊਗਾ ਕੋਈ ਕਿੱਲਾ ਜ਼ਮੀਨ ਖਰੀਦ ਲਈ।
ਹੂੰ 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 ਜੀ। ਬਿਲਕੁਲ।
ਜਿਸ ਹਿਸਾਬ ਨਾਲ 60-65 ਲੱਖ ਨੂੰ ਜ਼ਮੀਨ ਹੋਈ ਪਈ ਹੈ, ਲੱਖ ਡਾਲਰ ਕਿਸੇ ਕੈਨੇਡੀਅਨ ਕੋਲੇ ਬੈਂਕ 'ਚ ਨਹੀਂ ਪਿਆ ਕੇ ਜ਼ਮੀਨ ਦਾ ਸੌਦਾ ਮਾਰ ਲੇ, ਠੀਕ ਆ।
ਜੀ ਜੀ।
ਸੋ ਬੰਦਿਆਂ ਦੀ ਜਿਹੜੀ ਹੈਗੀ ਆ ਉਹ ਮੰਡੇ ਤੋਂ ਲੈ ਕੇ ਫਰਾਈਡੇ ਤੱਕ ਬਸ ਉਹੀ ਕੀੜੇ ਵਾਲੇ ਚੱਕਰ 'ਚ ਪਏ ਹੋਏ ਆ।
ਹੂੰ
ਸਵੇਰੇ ਉੱਠਣਾ, ਕੰਮ 'ਤੇ ਜਾਣਾ, ਕੰਮ ਤੋਂ ਘਰੇ ਆ ਕੇ ਪੰਜਾਬ ਨੂੰ ਗਾਲਾਂ ਕੱਢਣੀਆਂ ਅਤੇ ਸੌਂ ਜਾਣਾ।
ਹੂੰ
ਸੋ ਉਹ ਬੰਦੇ ਉਹ ਹੈ ਜੀ ਜਿਹੜੇ ਹਰ ਰੋਜ਼ ਹਰ ਰੋਜ਼ ਆਪਦੇ ਉਸੇ ਚੱਕਰ 'ਚ ਫਸੇ ਹੋਏ ਆ, ਆਪਦੀ ਜਿਹੜੀ ਹੈਗੀ ਹੈ ਨਾਕਾਮੀ ਨੂੰ ਲੁਕਾਉਣ ਵਾਸਤੇ, ਆਪਦੀਆਂ ਗਲਤੀਆਂ ਨੂੰ ਲੁਕਾਉਣ ਵਾਸਤੇ, ਜਾਂ ਜਿਵੇਂ ਆਪਾਂ ਨਹੀਂ ਕਹਿੰਦੇ ਹੱਥ ਨਾ ਪਹੁੰਚੇ ਥੂਹ ਕੌੜੀ, ਠੀਕ ਹੈ, ਉਹ ਪੰਜਾਬ ਉਹਨਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ
ਹੂੰ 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 ਕੋਹਲੂ ਵਾਲਾ ਬੈਲ ਵਾਲੀ ਗੱਲ ਹੋ ਗਈ, ਜਿਵੇਂ ਆਪਾਂ ਉਦਾਹਰਨ ਦਿੰਦੇ ਹੁੰਦੇ ਆ, ਕੋਹਲੂ ਦੇ ਬੈਲ ਵਾਲੀ ਆ, ਬਸ ਉਹ ਜੁੜੇ ਰਹਿਣਾ ਇਹਨਾਂ ਨੇ, ਘੁੰਮੀ ਜਾਣਾ ਗੋਲ ਗੋਲ।
ਜੀ ਜੀ ਜੀ। ਸੋ ਉਹ ਗੱਲ, ਹਾਂ, ਉਹਨਾਂ ਨੂੰ ਇਹ ਲੱਗਦਾ ਵੀ ਘੁੰਮ ਘੁੰਮ ਕੇ ਕਦੇ ਪਿੰਡ ਆ ਜਾਊਗਾ।
ਹੂੰ
ਸੋ ਉਹ ਉੱਥੇ ਜਿਵੇਂ ਆਪਾਂ ਅੱਗੇ ਵੀਡੀਓ 'ਚ ਆਪਣੇ ਭੈਣ ਭਰਾ ਵੀ ਗੱਲ ਕਰਦੇ ਜਿਹੜੇ ਵਾਪਸ ਆਏ, ਇੱਕ ਲੱਕੜਾਂ ਦੀ ਟਰਾਲੀ, ਠੀਕ ਹੈ ਜੀ, ਇੱਕ ਰੇਤੇ ਦਾ ਪਹਾੜ ਤੇ ਇੱਕ ਗੱਡੀ, ਉਹਦੀਆਂ ਕਿਸ਼ਤਾਂ ਭਰ ਰਹੇ ਆ ਕਨੇਡਾ 'ਚ ਰਹਿ ਕੇ, ਠੀਕ ਹੈ।
ਹੂੰ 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 ਹੂੰ
ਤੇ ਉਹ ਹਮੇਸ਼ਾ ਉਹਦੀਆਂ 25-30 ਸਾਲ ਤੱਕ ਉਹੀ ਭਰਦੇ ਰਹਿਣਗੇ।
ਹੂੰ
ਜਦੋਂ ਅੱਜ ਤੋਂ 5 ਸਾਲ ਪਹਿਲਾਂ, 2020 ਤੋਂ ਪਹਿਲਾਂ ਕਨੇਡਾ ਬਹੁਤ ਵਧੀਆ ਸੀ, ਮੈਂ ਔਨ ਕੈਮਰਾ ਇਹ ਗੱਲ ਮੰਨਦਾ, ਪਰ 2025 ਤੋਂ ਲੈ ਕੇ 20 ਤੋਂ ਲੈ ਕੇ 2026 ਚੱਲ ਰਿਹਾ, 6 ਸਾਲਾਂ 'ਚ ਕਨੇਡਾ ਇੱਥੋਂ ਇੱਥੇ ਆ ਗਿਆ ਜੀ।
ਹੂੰ ਹੂੰ ਹਾਂ। ਹੂੰ, ਬਿਲਕੁਲ ਬਿਲਕੁਲ।
ਤੇ 2030 ਤੱਕ ਅਗੇਨ ਮੈਂ ਇਹੀ ਗੱਲ ਕੋਟ ਕਰਦਾ ਕਿ 2030 ਤੱਕ ਇਹਦੇ ਕਨੇਡਾ ਦੇ ਹਾਲਾਤ ਹੋਰ ਮਾੜੇ ਹੋਣਗੇ।
ਹੂੰ ਹੂੰ
ਹੋਰ ਬਹੁਤ ਸਾਰੀਆਂ ਗੱਲਾਂ ਹੈਗੀਆਂ, ਤੁਸੀਂ ਮੰਨ ਕੇ ਚੱਲੋ ਜੀ, ਮੈਂ ਇੱਕ ਕੱਲ੍ਹ ਕਿਸੇ ਸੱਜਣ ਨਾਲ ਗੱਲ ਕਰ ਰਿਹਾ ਸੀ ਕੈਨੇਡਾ 'ਚ, ਉਹਨੇ ਮੈਨੂੰ ਕਿਹਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਜਿੰਨੇ ਆਪਣੇ ਕੈਨੇਡੀਅਨ ਡਰਾਈਵਰ ਹੈ, ਟਰੱਕ ਵਾਲੇ ਤੇ ਟੈਕਸੀ ਵਾਲੇ, ਉਹ ਵਿਹਲੇ ਹੋ ਜਾਣਗੇ।
ਹੂੰ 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 ਹੂੰ
ਸੋ ਉਹਨਾਂ ਲਈ ਇਹ ਬਹੁਤ ਵੱਡੀ ਚੇਤਾਵਨੀ ਆ ਰਹੀ, ਉਹ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ ਵੀ ਕੀ ਚੇਤਾਵਨੀ ਆ ਰਹੀ ਹੈ, ਕਿਵੇਂ ਵਿਹਲੇ ਹੋ ਜਾਣਗੇ। ਸਕਿੱਲ ਸਿੱਖ ਲਓ ਜਿਹੜੇ ਹੈਗੇ ਆ, ਤੁਸੀਂ ਸੌਖੇ ਕੰਮਾਂ ਨੂੰ, ਟਰੱਕਾਂ ਨੂੰ, ਟੈਕਸੀਆਂ ਨੂੰ ਪਏ ਆ, ਨੋ ਡਾਊਟ ਤੁਸੀਂ ਪੈਸੇ ਬਣਾ ਲਏ, ਪਰ ਹੁਣ ਕਿਸੇ ਹੋਰ ਕੰਮ ਨੂੰ ਸਵਿਚ ਕਰ ਲਓ, ਕਿਉਂਕਿ 5 ਸਾਲਾਂ ਤੱਕ ਤੁਸੀਂ ਘਰੇ ਵਿਹਲੇ ਹੋ ਕੇ ਬਹਿ ਜਾਓਗੇ ਜੀ।
ਹੂੰ ਹੂੰ। ਔਲਖ ਸਾਹਿਬ, ਮੇਰੀ ਵੀ ਜਿਹੜੇ ਭੈਣ ਭਰਾ ਵੇਖ ਰਹੇ ਆ, ਤੁਹਾਡੀਆਂ ਗੱਲਾਂ ਤੋਂ ਮੈਂ ਵੀ ਐਡ ਆਨ ਕਰਨਾ ਚਾਹਣਾ ਵੀ ਤੁਸੀਂ ਪੰਜਾਬ ਦੇ ਸ਼ੇਰ ਬਣੋ, ਪੰਜਾਬ ਦੀਆਂ ਸ਼ੇਰਨੀਆਂ ਬਣੋ, ਨਾ ਕਿ ਕਨੇਡਾ ਦੇ ਭੇਡਾਂ ਜਾਂ ਕਨੇਡਾ ਦੇ ਭੇਡੂ ਬਣੋ। ਕਰਨ ਔਲਖ ਨੇ ਬੜੇ ਵਿਸਥਾਰ ਨਾਲ ਇਹ ਦੱਸਤਾ ਵੀ ਕਨੇਡਾ ਦੀਆਂ ਭੇਡਾਂ ਕੌਣ ਹੈ। ਸੋ ਕਨੇਡਾ ਦੀਆਂ ਭੇਡਾਂ ਵਾਲਾ ਆਪਾਂ ਟੈਗ ਲੈ ਕੇ ਨਹੀਂ ਚੱਲਣਾ, ਆਪਾਂ ਪੰਜਾਬ ਦੇ ਸ਼ੇਰ ਤੇ ਪੰਜਾਬ ਦੀਆਂ ਸ਼ੇਰਨੀਆਂ ਵਾਲਾ ਟੈਗ ਲੈ ਕੇ ਹੀ ਚੱਲਣਾ। ਤੇ ਮੈਨੂੰ ਉਮੀਦ ਹੈ ਵੀ ਜਿਹੜੇ ਸਾਡੇ ਭੈਣ ਭਰਾ, ਸਾਡੇ ਬਜ਼ੁਰਗ ਆ, ਸਾਡੇ ਹਮ ਉਮਰ ਆ, ਉਹ ਇਸ ਗੱਲ ਤੇ ਜ਼ਰੂਰ ਵਿਚਾਰ ਕਰਨਗੇ।
ਚੌਹਾਨ ਸਾਹਿਬ, ਮੈਂ ਇੱਥੇ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ। ਜੇ ਹੁਣ ਤੁਸੀਂ ਕਨੇਡਾ, ਅਮਰੀਕਾ, ਆਸਟ੍ਰੇਲੀਆ ਬੈਠੇ ਬੰਦੇ ਨੂੰ ਕਿਸੇ ਨੂੰ ਵੀ ਫੋਨ ਕਰੋਗੇ, ਰਿਸ਼ਤੇਦਾਰ ਨੂੰ, ਭੈਣ ਭਰਾ ਨੂੰ, ਤੁਸੀਂ ਉਹਨੂੰ ਇੱਕੋ ਸਵਾਲ ਪੁੱਛਿਓ ਵੀ ਤੁਸੀਂ ਜ਼ਿੰਦਗੀ 'ਚ ਕਿਹੜੇ ਸ਼ੇਰ ਬਣਨਾ ਚਾਹੋਗੇ, ਸਰਕਸ ਦੇ ਸ਼ੇਰ ਕਿ ਖੁੱਲ੍ਹੇ ਸ਼ੇਰ?
ਹੂੰ ਹੂੰ ਹੂੰ
ਤੇ ਹਰੇਕ ਬੰਦੇ ਦਾ ਜਵਾਬ ਹੋਊਗਾ ਜੀ ਮੈਂ ਜੰਗਲ ਦਾ ਸ਼ੇਰ ਬਣਨਾ ਚਾਹੁੰਦਾ, ਮੈਂ ਸਰਕਸ ਦਾ ਸ਼ੇਰ ਨਹੀਂ।
ਹੂੰ
ਪਰ ਜਿਹੜਾ ਬੰਦਾ ਕਨੇਡਾ, ਅਮਰੀਕਾ, ਆਸਟ੍ਰੇਲੀਆ ਰਹਿ ਰਿਹਾ, ਚਾਹੇ ਉਹ 9 to 5 ਜੋਬ ਕਰ ਰਿਹਾ, ਚਾਹੇ ਉਹ 7 ਘੰਟੇ ਕੰਮ ਕਰ ਰਿਹਾ, ਚਾਹੇ 12 ਘੰਟੇ ਕੰਮ ਕਰ ਰਿਹਾ, ਚਾਹੇ 20 ਘੰਟੇ ਕੰਮ ਕਰ ਰਿਹਾ, ਹੈਗੇ ਤੁਸੀਂ ਸਰਕਸ ਦੇ ਸ਼ੇਰ ਹੀ ਹੋ।
ਹੂੰ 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 ਜੀ ਜੀ ਜੀ।
ਕਿਉਂ? ਉਹਦਾ ਕਾਰਨ ਕੀ ਹੈ? ਦੇਖੋ, ਜਿਹੜਾ ਜੰਗਲ ਦਾ ਸ਼ੇਰ ਆ ਉਹ ਕਦੇ ਭੁੱਖਾ ਵੀ ਰਹੂਗਾ, ਠੀਕ ਹੈ, ਉਹਨੂੰ ਭੁੱਖਾ ਰਹਿਣਾ ਵੀ ਪਊਗਾ, ਉਹਦੇ ਬੱਚਿਆਂ ਲਈ ਸ਼ਿਕਾਰ ਕਰਨਾ ਪਊਗਾ, ਠੀਕ ਹੈ, ਜਿਵੇਂ ਆਪਣਾ ਜ਼ਿਮੀਂਦਾਰ ਕਰਦਾ, ਤੁਹਾਨੂੰ ਘਾਟਾ ਵੀ ਮਿਲੂਗਾ, ਕਈ ਵਾਰੀ ਭੁੱਖਾ ਵੀ ਰਹਿਣਾ ਪਊਗਾ।
ਹੂੰ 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 ਜੀ। ਹੂੰ
ਉਹ ਹੁੰਦਾ ਜੰਗਲ ਦਾ ਸ਼ੇਰ, ਜਿਹੜੇ ਬੰਦੇ ਪੰਜਾਬ 'ਚ ਰਹਿੰਦੇ ਆ।
ਜੀ।
ਜਿਹੜੇ ਬੰਦੇ ਸਰਕਸ ਦੇ ਸ਼ੇਰ ਹੈ, ਉਹ ਸਰਕਸ ਦੇ ਸ਼ੇਰ ਨੂੰ ਕੀ ਹੈ ਜੀ, ਟਾਈਮ 'ਤੇ ਉਹਨੂੰ ਰੋਟੀ ਮਿਲ ਜਾਣੀ ਹੈ, ਉਹਨੇ ਕੰਮ 'ਤੇ ਜਾਣਾ, 9 to 5 ਪੈਸੇ ਕਮਾਏ, ਉਹਨੂੰ ਰੋਟੀ ਮਿਲ ਗਈ, ਠੀਕ ਹੈ ਜੀ।
ਹੂੰ ਹੂੰ
ਜਦੋਂ ਕੰਮ ਵਾਲੇ ਉਹਦੇ ਹੰਟਰ ਮਾਰਨਗੇ ਸ਼ੇਰ ਦੇ, ਉਵੇਂ ਉਹ ਨੱਚੂਗਾ, ਤੇ ਉਵੇਂ ਹੀ ਕਨੇਡਾ, ਅਮਰੀਕਾ, ਆਸਟ੍ਰੇਲੀਆ ਵਾਲੇ ਨੱਚਦੇ ਆ ਜਦੋਂ ਕੰਮ ਗੋਰਾ ਆ ਕੇ ਗਾਲ ਕੱਢਦਾ, ਉੱਠੋ ਆਹ ਕੰਮ ਕਰ ਲਾ, ਨਹੀਂ ਤੈਨੂੰ ਐਂ ਕਰਨਾ ਪੈਣਾ, ਤੜਕੇ ਇੰਨੇ ਵਜੇ ਆ ਜੀ, ਤੂੰ ਇੰਨੇ ਵਜੇ ਨਹੀਂ ਜਾ ਸਕਦਾ, ਤੈਨੂੰ ਫਾਇਰ ਕਰ ਦਿਆਂਗੇ।
ਹੂੰ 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 ਹਾਂ ਹਾਂ ਜੀ ਜੀ। ਹੂੰ
ਹਮੇਸ਼ਾ ਤੁਹਾਡੇ 'ਤੇ ਡਰ ਬਣਿਆ ਰਹਿੰਦਾ। ਸਰਕਸ ਵਾਲੇ ਸ਼ੇਰ ਦਾ ਵੀ ਉਵੇਂ ਹੀ ਤਰਾਹ ਨਿਕਲਿਆ ਰਹਿੰਦਾ, ਜਿਵੇਂ ਕਨੇਡਾ, ਅਮਰੀਕਾ ਰਹਿੰਦੇ ਬੰਦੇ ਦਾ ਤਰਾਹ ਨਿਕਲ ਰਹਿੰਦਾ ਜੀ।
ਹੂੰ ਜੀ ਜੀ ਜੀ। ਇੱਕ ਔਲਖ ਸਾਹਿਬ, ਇੱਕ ਹੋਰ ਨਿਊਜ਼ ਨਿਕਲ ਕੇ ਆ ਰਹੀ ਆ ਹਨਾ, ਜਿਹਦੇ ਕਿਹਦੇ ਮੂੰਹ ਤੋਂ ਇਹੀ ਆ ਵੀ ਕਨੇਡਾ ਦਾ ਦਿਵਾਲਾ ਨਿਕਲ ਗਿਆ, ਕਨੇਡਾ ਦਾ ਦਿਵਾਲਾ ਨਿਕਲ ਗਿਆ। ਐਕਚੁਅਲ ਦੇ ਵਿੱਚ ਵੀ ਦਿਵਾਲਾ ਨਿਕਲਿਆ ਕਿਵੇਂ ਆ, ਵੀ ਕਿਹੜੀ ਚੀਜ਼ ਦੀ ਵਜ੍ਹਾ ਕਰਕੇ ਲੋਕ ਇਹ ਗੱਲ ਕਹਿ ਰਹੇ ਆ ਵੀ ਦਿਵਾਲਾ ਨਿਕਲ ਗਿਆ, ਦਿਵਾਲਾ ਨਿਕਲ ਗਿਆ?
ਬਈ ਐਕਚੁਅਲ ਚੀਜ਼ ਕੀ ਹੈ ਨਾ, ਜਿਹੜਾ ਕਨੇਡਾ ਆਪਾਂ ਅੱਗੇ ਗੱਲ ਕੀਤੀ ਹੈ, ਨਿਘਾਰ ਵੱਲ ਜਾ ਰਿਹਾ, ਤੇ ਕਨੇਡਾ ਉਹ ਕਿਸ਼ਤੀ ਹੈਗੀ ਹੈ ਜਿਹਦੇ ਚੋਂ ਜਿਹੜਾ ਬੰਦਾ ਅੱਜ ਛਾਲ ਮਾਰ ਕੇ ਪੰਜਾਬ ਆ ਜਾਊਗਾ ਉਹ ਬਚ ਜਾਊਗਾ, ਜਿਹਦਾ ਪਰਿਵਾਰ ਛਾਲ ਮਾਰ ਕੇ ਆ ਜਾਊਗਾ ਬਚ ਜਾਊਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਨੇਡਾ ਹੈਗਾ ਉਹ ਬਦ ਤੋਂ ਬੱਤਰ ਹੋ ਜਾਣਾ। ਲੋਕ ਚੋਰੀਆਂ ਕਰਨਗੇ, ਸਟੋਰਾਂ 'ਚ ਲੁੱਟਾਂ ਹੋਣਗੀਆਂ, ਆਲਰੇਡੀ ਹੋ ਰਹੀਆਂ, ਗੋਲੀਆਂ ਚੱਲ ਰਹੀਆਂ, ਇਹ ਤੋਂ ਵਧਣਗੀਆਂ। ਉਹਦਾ ਮੇਨ ਕਾਰਨ ਕੀ ਹੈ ਜੀ? ਹੁਣ ਵੱਡੀ ਮਾਰਕ ਕਾਰਨੀ ਸਾਹਿਬ ਜਾਂ ਪਹਿਲਾਂ ਜਿਹੜੇ ਬੰਦੇ ਰਹਿੰਦੇ ਹੁੰਦੇ ਸੀਗੇ, ਜਦੋਂ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਸੀਗੇ, ਸਾਰੇ ਬੰਦੇ ਇਹੀ ਗੱਲ ਕਹਿੰਦੇ ਸੀ, ਟਰੂਡੋ ਯੂਕਰੇਨੀਆਂ ਨੂੰ ਲਿਆ, ਟਰੂਡੋ ਨੇ ਯੂਕਰੇਨ ਨੂੰ ਪੈਸੇ ਦੇ ਦਿੱਤੇ, ਟਰੂਡੋ ਨੇ ਯੂਕਰੇਨ ਨੂੰ ਆਹ ਕਰਤਾ, ਯੂਕਰੇਨ ਨੂੰ ਆਹ ਕਰਤਾ, ਹੁਣ ਅਸੀਂ ਨਵਾਂ ਲੀਡਰ ਲਿਆਵਾਂਗੇ, ਨਵਾਂ ਬੰਦਾ ਲਿਆਵਾਂਗੇ, ਠੀਕ ਹੈ। ਉਹ ਜਿਹੜੇ ਟਰੂਡੋ ਨੂੰ ਖੋਤਾ ਸਮਝਦੇ ਸੀਗੇ, ਉਹਨਾਂ ਨੇ ਕਿਹਾ ਵੀ ਚਲੋ ਖੋਤਾ ਘਰੋਂ ਬਾਹਰ ਕੱਢੋ ਤੇ ਉਹੀ ਆਦਾ ਨੁਕਰਾ ਘੋੜਾ ਮਾਰਕ ਕਾਰਨੀ ਲੈ ਕੇ ਆਓ। ਉਹਨੂੰ ਜਿਵੇਂ ਕਹਿੰਦੇ ਨਵਾਇਆ ਧਵਾਇਆ, ਠੀਕ ਹੈ ਜੀ, ਅਖੀਰ ਨਿਕਲਿਆ ਮਾਰਕ ਕਾਰਨੀ ਵੀ ਖੋਤਾ ਜੀ। ਜਦੋਂ ਪਾਲਿਸ਼ ਲਈ ਥੱਲੋਂ ਤੇ ਉਹ ਵੀ ਕਾਲਾ ਹੀ ਨਿਕਲਿਆ। ਕਾਲਾ ਕਿਵੇਂ ਨਿਕਲਿਆ? ਉਹਨੇ ਵੀ 2.5 ਬਿਲੀਅਨ ਚੱਕ ਕੇ ਯੂਕਰੇਨ ਨੂੰ ਦੇਤਾ ਜੀ। ਹੁਣ ਕਨੇਡਾ ਦੇ ਕੋਲੇ ਆਪਦੇ ਖਾਣ ਨੂੰ ਤਾਂ ਪੈਸੇ ਹੈ ਨਹੀਂਗੇ ਜੀ, ਆਪਦੇ ਸਿਰ ਉਹਦੇ ਕਨੇਡਾ ਦੇ ਇੰਨਾ ਕਰਜ਼ਾ, ਲੋਕਾਂ ਕੋਲੇ ਜੌਬ ਹੈ ਨਹੀਂ, ਲੋਕਾਂ ਦੀ ਸੇਫਟੀ ਸਿਕਿਉਰਿਟੀ ਹੈ ਨਹੀਂ, ਕੋਰਟਾਂ 'ਚ ਜੱਜ ਹੈ ਨਹੀਂ, ਸਟਰੀਟ ਤੇ ਪੁਲਿਸ ਹੈ ਨਹੀਂ, ਠੀਕ ਹੈ ਜੀ, ਹੈਲਥ ਸਿਸਟਮ ਦਾ ਮਾੜਾ ਹਾਲ ਹੈ, ਲੋਕ ਮਰ ਰਹੇ ਆ। ਤੇ ਉਹ ਗੱਲ ਹੈ ਵੀ 2.5 ਬਿਲੀਅਨ ਡਾਲਰ ਚੱਕ ਕੇ ਯੂਕਰੇਨ ਨੂੰ ਦੇਤਾ, ਠੀਕ ਹੈ। ਯੂਕਰੇਨ ਤੇਰੇ ਮਾਮੇ ਦਾ ਪੁੱਤ ਹੈ ਕਿ ਤੇਰੇ ਪਿਓ ਦੇ ਪੈਸੇ ਆ? ਇਹ ਤਾਂ ਉਹ ਗੱਲ ਹੋ ਗਈ ਜੀ ਵੀ ਅਸੀਂ ਆਪ ਘਰੇ ਭੁੱਖੇ ਮਰੀ ਜਾਂਦੇ ਹਾਂ, ਜਿਹੜੀ ਘਰੇ ਰੋਟੀ ਪਈ ਉਹ ਚੱਕ ਕੇ ਕਿਸੇ ਹੋਰ ਨੂੰ ਦੇ ਦਿਓ ਤੇ ਘਰ ਵਾਲੇ ਭੌਂਕਦੇ ਫਿਰਨ। ਉਹੀ ਹਾਲ ਕਨੇਡਾ ਦਾ। ਇਹਨਾਂ ਨੇ ਟਰੂਡੋ ਆਪਣਾ ਕੱਢ ਕੇ ਤੇ ਇਹਨੂੰ ਮਾਰਕ ਕਾਰਨੀ ਨੂੰ ਲਿਆਂਦਾ, ਤੇ ਮਾਰਕ ਕਾਰਨੀ ਵੀ ਉਹਨਾਂ ਰਾਹਾਂ ਤੇ ਹੀ ਹੈ। ਸੋ ਜਿਹੜਾ ਕਨੇਡਾ ਦਾ ਫਿਊਚਰ ਹੈ ਆਉਣ ਵਾਲੇ ਸਮੇਂ ਹੋਰ ਧੁੰਦਲਾ ਹੋਊਗਾ। ਇਹ ਗੱਲ ਅੱਜ ਮੇਰੀ ਕੋਟ ਕਰ ਲਓ। ਜਿਵੇਂ ਆਉਣ ਵਾਲੇ ਟਾਈਮ 'ਚ ਟਰੂਡੋ ਯੂਕਰੇਨੀ ਲਿਆਇਆ ਸੀਗਾ, ਹੋਰ 6 ਮਹੀਨਿਆਂ ਨੂੰ ਤੁਸੀਂ ਵੇਖ ਲਿਓ ਟਰੱਕਾਂ ਦੇ ਟਰੱਕ ਭਰੇ ਯੂਕਰੇਨੀਆਂ ਦੇ ਆਉਣਗੇ ਤੇ ਉੱਥੇ ਉਹੀ ਲਾਲਾ ਲਾਲਾ ਹੁੰਦੀ ਫਿਰੂਗੀ, ਇੰਨੇ ਬੰਦੇ ਕੱਢਤੇ, ਇੰਨੇ ਬੰਦੇ ਆ ਗਏ, ਤੇ ਜਿਹੜਾ ਹੈਗਾ ਬਦ ਤੋਂ ਬੱਤਰ ਹੋ ਜਾਣਾ ਜੀ ਕਨੇਡਾ।
ਔਲਖ ਸਾਹਿਬ, ਇੱਕ ਮੈਨੂੰ ਬੜਾ ਹਨਾ ਸ਼ਰਮ ਮਹਿਸੂਸ ਹੋ ਰਹੀ ਹੈ ਇੱਕ ਗੱਲ ਕਹਿੰਦੇ ਨੂੰ ਕਿ ਇੱਕ ਹੋਰ ਨਿਊਜ਼ ਨਿਕਲ ਕੇ ਬਾਹਰ ਆ ਰਹੀ ਹੈ ਹਨਾ, ਉਹ ਦੱਸਦੇ ਨੂੰ ਵੀ ਮੈਨੂੰ ਸ਼ਰਮ ਆਉਂਦੀ ਹੈ, ਬੇਇੱਜ਼ਤੀ ਵੀ ਮਹਿਸੂਸ ਹੋ ਰਹੀ ਹੈ ਵੀ ਸਾਡੀਆਂ ਧੀਆਂ ਭੈਣਾਂ ਵੀ ਵੱਡੇ ਲੈਵਲ 'ਤੇ ਗਲਤ ਸੰਗਤ ਦੇ ਵਿੱਚ ਪੈ ਚੁੱਕੀਆਂ ਅਤੇ ਬਹੁਤ ਵੱਡੇ ਲੈਵਲ 'ਤੇ ਜਿਹੜਾ ਦੇਹ ਵਪਾਰ ਦਾ ਧੰਦਾ ਉਹ ਵੀ ਖਬਰਾਂ ਨਿਕਲ ਕੇ ਬਾਹਰ ਆ ਰਹੀਆਂ ਵੀ ਚੱਲ ਰਿਹਾ, ਅਤੇ ਉਹਨਾਂ ਦੀ ਮਜਬੂਰੀ ਬਣ ਗਈ ਹੈ ਕਿਉਂਕਿ ਉਹਨਾਂ ਤੋਂ ਨਾ ਤਾਂ ਉਹਨਾਂ ਕੋਲੇ ਕੰਮ ਹੈਗਾ, ਨਾ ਉਹਨਾਂ ਤੋਂ ਪੜ੍ਹਾਈ ਦੀਆਂ ਫੀਸਾਂ ਨਿਕਲ ਰਹੀਆਂ, ਅਤੇ ਇਸ ਜਾਣੀ ਕਿ ਨਰਕ ਵੱਲ ਉਹ ਜਿਹੜੀਆਂ ਫਸ ਰਹੀਆਂ ਹੈਗੀਆਂ, ਮਜਬੂਰੀ ਵੱਸ ਇਸ ਨਰਕ ਵੱਲ ਧੱਕੀਆਂ ਜਾ ਰਹੀਆਂ। ਵੀ ਮੈਂ ਕਹਿੰਦਾ ਵੀ ਇੱਦੋਂ ਵੱਡੀ ਜਿਹੜੀ ਤਰਾਸਦੀ ਹੈ ਉਹ ਸਾਡੇ ਪੰਜਾਬੀਆਂ ਨਾਲ ਹੋ ਨਹੀਂ ਸਕਦੀ ਗੀ।
ਬਿਲਕੁਲ ਚੌਹਾਨ ਸਾਹਿਬ, ਆਪਾਂ ਨਾ ਅੱਗੇ ਵੀ ਗੱਲ ਕੀਤੀ ਸੀ ਕਿ ਤੁਸੀਂ ਆਪਦੇ ਧੀ ਪੁੱਤ ਨੂੰ ਭੇਜਣਾ ਹੈ ਤਾਂ ਮੇਕ ਸ਼ੋਰ ਤੁਹਾਡੇ ਕੋਲੇ ਓਨੇ ਪੈਸੇ ਹੋਣ, ਤੁਹਾਡੇ ਕੋਲ ਇਨਫ ਫੰਡਸ ਹੋਣ ਕਿ ਉਹ ਬੰਦੇ ਜਾਂ ਬੱਚੇ ਤੁਹਾਡੇ ਉੱਥੇ ਸਟੱਡੀ ਕਰ ਸਕਣ, ਤੁਸੀਂ ਉਹਨਾਂ ਨੂੰ ਪੈਸਾ ਭੇਜ ਸਕੋ, ਕਿਉਂਕਿ ਅੱਜ ਦੇ ਟਾਈਮ ਕੰਮ ਨਹੀਂ ਹੈ।
ਹੂੰ ਜੀ।
ਤੇ ਜਿਹੜੀ ਰਿਪੋਰਟ ਦੀ ਤੁਸੀਂ ਗੱਲ ਕਰ ਰਹੇ ਹੋ, ਰੈੱਡ FM Vancouver ਤੇ ਨਸ਼ਰ ਹੋਈ ਹੈ ਜੀ, ਜਿਹਦੇ 'ਚ ਇੱਕ ਉਹਨਾਂ ਨੇ ਐਕਸਪਰਟ ਸੀਗੇ ਇਸੇ ਕੰਮ ਨਾਲ ਰਿਲੇਟਡ, ਉਹਨਾਂ ਨੇ ਭੈਣ ਹਰਾਂ ਨੇ ਦੱਸਿਆ ਕਿ ਹਰੇਕ ਹਫਤੇ ਵੈਂਕੂਵਰ ਸਰੀ ਦੇ ਵਿੱਚ ਜਾਂ ਸਰੀ ਦੇ ਵਿੱਚ ਸਪੈਸ਼ਲੀ ਗੱਲ ਕਰਾਂ, 5000 ਤੋਂ ਵੱਧ ਜਿਹੜੀ ਹੈਗੀ ਹੈ ਸੈਕਸ ਵਰਕਰ ਦੀ ਐਡ ਪੈਂਦੀ ਹੈ ਜੀ ਆਨਲਾਈਨ।
ਹੂੰ ਹੂੰ ਓ ਹੋ ਹੋ।
ਤੇ ਜਿਹੜੀ ਉਹਦੇ 'ਚ ਜ਼ਿਆਦਾਤਰ ਐਡ ਹੈਗੀ ਉਹ ਪੰਜਾਬੀ ਕੁੜੀਆਂ ਦੀ ਦੱਸੀ ਜਾ ਰਹੀ ਹੈ।
ਹੂੰ
ਤੇ ਜਦੋਂ ਉਹਨਾਂ ਨੇ ਇਨਵੈਸਟੀਗੇਟ ਕੀਤਾ, ਉਹਨਾਂ ਐਡਾਂ ਨੂੰ ਖੰਗਾਲਿਆ ਜਾਂ ਉਹਨਾਂ ਬੰਦਿਆਂ ਤੱਕ ਪਹੁੰਚ ਕੀਤੀ, ਤੇ ਪਤਾ ਇਹ ਲੱਗਿਆ ਜੀ ਕਿ ਜ਼ਿਆਦਾਤਰ ਜਿਹੜੀਆਂ ਕੁੜੀਆਂ ਉਸ ਕੰਮ ਦੇ ਵਿੱਚ ਹੈਗੀਆਂ ਉਹ ਸਟੂਡੈਂਟ ਹੈ, ਸਟੂਡੈਂਟ ਲੋਨ ਨਾ ਭਰਨ ਕਰਕੇ, ਸਟੂਡੈਂਟ ਹੋਣ ਕਰਕੇ ਕੰਮ ਨਹੀਂ ਮਿਲਿਆ, ਠੀਕ ਹੈ ਜੀ, ਸਟੂਡੈਂਟ ਹੋਣ ਕਰਕੇ ਉਹਨਾਂ ਨੂੰ ਗਲਤ ਕੁੜੀਆਂ ਨੇ ਕਿਹਾ ਕਿ ਇਹ ਈਜ਼ੀ ਵੇ ਹੈਗਾ, ਤੁਸੀਂ ਇਸ ਕੰਮ ਦੇ ਵਿੱਚ ਆ ਜਾਓ।
ਹੂੰ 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 ਹੂੰ
ਸੋ ਉਸ ਕੰਮ ਦੇ ਵਿੱਚ ਪੈ ਗਈਆਂ ਜੀ।
ਹੂੰ
ਉਹਨਾਂ ਨੂੰ ਇਹ ਲੱਗਦਾ ਸੀਗਾ ਵੀ ਸ਼ਾਇਦ ਅਸੀਂ ਚਲੋ ਇਹ ਹੈ ਵੀ ਇੱਕ ਦੋ ਵਾਰੀ ਗਲਤ ਕੰਮ ਵੀਕ 'ਚ ਕਰਾਂਗੇ ਤਾਂ ਸਾਨੂੰ ਪੈਸੇ ਬਣ ਜਾਣਗੇ, ਅਸੀਂ ਫੀਸਾਂ ਲਾ ਦਾਂਗੇ, ਵੀ ਘਰਦਿਆਂ ਤੋਂ ਪੈਸੇ ਨਾ ਮੰਗਾਉਣੇ ਪੈਣ।
ਹੂੰ ਹੂੰ ਹੂੰ
ਸੋ ਇੱਕ ਉਹਦੇ 'ਚ ਹੋਰ ਉਹਨਾਂ ਨੇ ਆਪਣਾ ਜ਼ਿਕਰ ਕੀਤਾ ਸੀਗਾ ਜੀ ਕਿ ਇੱਕ ਸਟੂਡੈਂਟ ਨੂੰ ਦਲਾਲ ਟਾਈਪ ਬੰਦਾ ਜਿਹੜਾ ਵੈਂਕੂਵਰ ਰਹਿੰਦਾ ਸੀਗਾ ਇਸ ਕੰਮ ਦੇ 'ਚ, ਜਿਵੇਂ ਆਪਣੇ ਇੰਡੀਆ 'ਚ ਜਾਂ ਹੋਰ ਕੰਟਰੀਆਂ ਦੇ ਵਿੱਚ ਦਲਾਲ ਹੁੰਦੇ ਆ ਜੀ ਕੁੜੀਆਂ ਦੇ, ਲੇਡੀਜ਼ ਦੇ ਗਲਤ ਕੰਮ ਕਰਵਾਉਂਦੇ, ਉਵੇਂ ਕੈਨੇਡਾ 'ਚ ਵੀ ਇਹ ਜਿਹੜਾ ਸਿਸਟਮ ਹੈਗਾ ਜੀ ਉਹ ਪੂਰੇ ਪੀਕ 'ਤੇ ਹੈ।
ਹੂੰ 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 ਹੂੰ
ਉੱਥੇ ਵੀ ਜਿਹੜੇ ਉਹਨਾਂ ਨੂੰ ਪਿੰਪ ਕਹਿੰਦੇ ਆ ਜੀ, ਤੇ ਉਹ ਉਹਨਾਂ ਦਾ ਵੀ ਜਿਹੜਾ ਹੈਗਾ ਉਹ ਕੁੜੀਆਂ ਨੂੰ ਲਿਓਰ ਕਰਦੇ, ਲਿਓਰ ਇਨ ਦੀ ਸੈਂਸ ਕਿ ਕੁੜੀਆਂ ਨੂੰ ਗਲਤ ਪਾਸੇ ਭਰਮਾਉਂਦੇ ਆ ਕਿ ਤੁਸੀਂ ਆਪਣਾ ਐਂ ਕਰੋ, ਤੁਸੀਂ ਇਹ ਵੀਕ 'ਚ ਇੱਕ ਦੋ ਵਾਰੀ ਕਿਸੇ ਮੁੰਡੇ ਕੋਲੇ ਜਾਣਾ, ਤੁਹਾਨੂੰ ਪੈਸੇ ਬਣ ਜਾਣਗੇ, ਤੁਸੀਂ ਆਪਦੀ ਫੀਸ ਕੱਢ ਲਿਓ, ਠੀਕ ਹੈ ਜੀ, ਅਸੀਂ ਕਲਾਇੰਟ ਨਾਲ ਡੀਲ ਕਰਾਂਗੇ, ਪੈਸੇ ਅਸੀਂ ਲੈ ਲੈਣੇ, ਤੁਸੀਂ ਜਾਣਾ, ਤੁਸੀਂ ਆਪਦਾ ਗਲਤ ਕੰਮ ਕਰਨਾ ਤੇ ਆ ਜਾਣਾ।
ਹੂੰ ਭਰਮਾਉਂਦੇ ਆ, ਭਰਮਾਉਂਦੇ ਆ। ਹੂੰ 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 ਹੂੰ
ਸੋ ਉਹਦੇ 'ਚ ਇੱਕ ਕੁੜੀ ਸੀਗੀ ਜੀ, ਬਹੁਤ ਸਿਆਣੀ ਦੱਸੀ ਜਾ ਰਹੀ ਹੈ ਵਿਚਾਰੀ, ਚੰਗੇ ਪਰਿਵਾਰ ਤੋਂ ਸੀ।
ਹੂੰ
ਉਹਦਾ ਜਿਹੜਾ ਪਿੰਪ ਉਹਨੇ ਬ੍ਰੇਨ ਵਾਸ਼ ਕਰਤਾ, ਉਹ ਓਨਟਾਰੀਓ ਤੋਂ ਗਈ ਜੀ ਸਰੀ।
ਹੂੰ ਹੂੰ
ਤੇ ਜਦੋਂ ਉਹ ਗਈ ਸੀ, ਪਿੰਪ ਨੇ ਉਹਨੂੰ ਇਹ ਕਿਹਾ ਸੀ ਕਿ ਵੀ ਤੂੰ ਵੀਕ 'ਚ ਇੱਕ ਦੋ ਵਾਰੀ ਇਹ ਗਲਤ ਕੰਮ ਕਰਨਾ ਤੇ ਤੈਨੂੰ ਪੈਸੇ ਬਣ ਜਾਣਗੇ ਤੇ ਤੇਰੀ ਜ਼ਿੰਦਗੀ ਸੌਖੀ ਹੋ ਜੂਗੀ।
ਹੂੰ ਹੂੰ
ਉਹਨੇ ਕੀਤਾ ਕੀ ਜੀ, ਉਸ ਬੰਦੇ ਨੇ ਦਿਨ 'ਚ 12 ਤੋਂ 15 ਕਲਾਇੰਟ ਭੇਜੇ ਜੀ ਉਹਦੇ ਕੋਲੇ, ਹਰ ਰੋਜ਼।
ਓਹ ਓ ਹੋ ਹੋ।
ਹਰ ਰੋਜ਼ 12 ਤੋਂ 15 ਬੰਦਿਆਂ ਨਾਲ ਉਹਨੂੰ ਵਿਚਾਰੀ ਨੂੰ ਗਲਤ ਕੰਮ ਕਰਨਾ ਪਿਆ, ਆਪਦੀਆਂ ਫੀਸਾਂ ਕੱਢਣ ਵਾਸਤੇ, ਆਪਦੇ ਸਟੂਡੈਂਟ ਲੋਨ ਭਰਨ ਵਾਸਤੇ, ਠੀਕ ਹੈ ਜੀ।
ਹੂੰ ਹੂੰ
ਉਹ ਗੋਇੰਗ ਡਾਊਨ ਦਾ ਰੋਡ ਅੱਗੇ ਜਾ ਕੇ 3 ਸਾਲਾਂ ਬਾਅਦ ਉਸ ਦਲਦਲ 'ਚ ਬਹੁਤ ਔਖੀ ਨਿਕਲੀ, ਪੁਲਿਸ ਨੂੰ ਵੀ ਉਹ 'ਚ ਰਿਪੋਰਟ ਕੀਤਾ, ਕਿਉਂਕਿ ਇਸ ਚੀਜ਼ ਦੇ ਪਿੱਛੇ ਮਾਫੀਆ ਬਹੁਤ ਵੱਡਾ ਜੀ।
ਹੂੰ ਹੂੰ
ਜਦੋਂ ਤੁਸੀਂ ਇੱਕ ਵਾਰੀ ਵੜ ਜਾਂਦੇ ਹੋ ਤੇ ਇਸ ਚੀਜ਼ 'ਚੋਂ ਨਿਕਲਣਾ ਬਹੁਤ ਔਖਾ ਹੈ।
ਹੂੰ
ਈਵਨ ਤੁਸੀਂ ਬਾਕੀ ਆਪਣੇ ਭੈਣ ਭਰਾਵਾਂ ਨੇ ਵੇਖੀ ਵੀ ਹੋਣੀ ਹੈ, ਦੋ ਤਿੰਨ ਆਪਣੀਆਂ ਪੰਜਾਬੀ ਕੁੜੀਆਂ ਦੀਆਂ ਵੀਡੀਓ ਸੀਗੀਆਂ, ਉਹ ਟਿਕਟੌਕ 'ਤੇ ਲਾਈਵ ਬੈਠੀਆਂ ਸੀਗੀਆਂ ਤੇ ਦੂਜੇ ਪਾਸੇ ਮੁੰਡਾ ਉਹਨਾਂ ਨੂੰ ਫੋਨ ਕਰ ਰਿਹਾ ਸੀਗਾ ਕਿ ਤੁਸੀਂ ਆਪਣਾ ਗਲਤ ਕੰਮ ਦੀ ਕਿਹੜੀ ਕਿਹੜੀ ਸਰਵਿਸ ਦੇ ਰਹੇ ਹੋ, ਹਨਾ।
ਹੂੰ ਹੂੰ ਹੂੰ
ਸੋ ਉਹ ਵੀਡੀਓ ਵੀ ਬਹੁਤ ਵਾਇਰਲ ਹੋਈ ਸੀਗੀ ਜੀ, ਤੇ ਉਸ ਕੁੜੀ ਦਾ ਵੀ ਬਹੁਤ ਸਾਰਾ ਜਲੂਸ ਨਿਕਲਿਆ ਸੀਗਾ।
ਹੂੰ
ਆਪਾਂ ਇੱਥੇ ਕਿਸੇ ਆਪਣੇ ਭਾਈਚਾਰੇ ਨੂੰ ਭੰਡ ਨਹੀਂ ਰਹੇ, ਆਪਾਂ ਅਸਲੀਅਤ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਇਸ ਗਲਤ ਕੰਮ 'ਚ ਪੈ ਰਹੇ ਆ। ਨੋ ਡਾਊਟ ਜਿਹੜੇ ਚੰਗੇ ਸਿਆਣੇ ਬੱਚੇ ਹੈਗੇ ਆ ਜਾਂ ਸਿਆਣੀਆਂ ਆਪਣੀਆਂ ਭੈਣਾਂ ਹੈਗੀਆਂ, ਉਹ ਇਸ ਕੰਮ ਤੋਂ ਪਰਹੇਜ਼ ਕਰਦੀਆਂ, ਬਚ ਕੇ ਰਹਿੰਦੀਆਂ।
ਹੂੰ
ਪਰ ਜਿਹੜੇ ਉੱਥੋਂ ਦੇ ਦਲਾਲ ਟਾਈਪ ਜਾਂ ਜਿਹੜੇ ਗਲਤ ਅਨਸਰ ਹੈ ਜੀ, ਉਹ ਉਹਨਾਂ ਦਾ ਦਿਮਾਗ ਬ੍ਰੇਨ ਵਾਸ਼ ਕਰ ਦਿੰਦੇ ਆ।
ਹੂੰ ਹੂੰ
ਸੋ ਇਹਨਾਂ ਨੂੰ ਚੰਗੇ ਪਾਸੇ ਤੋਂ ਦਲਦਲ 'ਚ ਧੱਕ ਰਹੇ ਆ ਜੀ।
ਹੂੰ
ਸੋ ਇਹਨਾਂ ਨੂੰ ਆਪਣੇ ਬੱਚਿਆਂ ਨੂੰ, ਆਪਣੀਆਂ ਭੈਣਾਂ ਨੂੰ ਬਚਾ ਕੇ ਰੱਖਣ ਦੀ ਲੋੜ ਹੈ। ਤੇ ਇਹਦੇ 'ਚ ਇਹ ਨਹੀਂ ਹੈਗਾ ਕਿ 100% ਕੁੜੀਆਂ ਇਨਵੋਲਵ ਹੈ, ਰੇਸ਼ੋ ਬਹੁਤ ਥੋੜ੍ਹੀ ਹੈ, ਪਰ 5000 ਜੇ ਆਪਾਂ ਨੰਬਰ ਕੱਢ ਕੇ ਵੇਖੀਏ ਤਾਂ ਬਹੁਤ ਵੱਡਾ ਜੀ।
ਬਹੁਤ ਵੱਡਾ। ਹਾਂ, ਇੱਕ ਗੱਲ ਹੋਰ ਵੀ ਹੈ ਔਲਖ ਸਾਹਿਬ, ਜਿਵੇਂ ਇਹ ਵੀ ਸੁਣਨ ਚ ਆਇਆ, ਬਹੁਤ ਸਾਰੇ ਬੰਦਿਆਂ ਦੀ ਜ਼ਬਾਨੀ ਇਹ ਗੱਲ ਹੋਈ ਆ ਵੀ ਲੋਕ ਹੁਣ ਕਨੇਡਾ ਛੱਡ ਛੱਡ ਕੇ ਭੱਜ ਰਹੇ ਆ। ਕੀ ਇਹ ਗੱਲ ਸੱਚੀ ਆ ਜਾਂ ਬਿਲਕੁਲ ਜਾਣੀ ਕਿ ਬੇਬੁਨਿਆਦੀ ਤੇ ਅਫਵਾਹ ਵਾਲੀ ਗੱਲ ਹੈਗੀ ਆ?
ਚੌਹਾਨ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ ਨਾ, ਉਹਦੇ 'ਚ ਰਿਪੋਰਟ ਨਿਕਲ ਕੇ ਆਈ ਹੈ ਜੀ 2025 ਦੀ, ਜਿਹਦੇ 'ਚ ਦੱਸਿਆ ਗਿਆ ਵੀ 1,20,000 ਸਮਥਿੰਗ ਬੰਦਾ ਹੈਗਾ ਜੀ ਕੈਨੇਡਾ ਦਾ PR, permanent resident ਜਿਹੜਾ ਹੈਗਾ, ਉਹ ਕਨੇਡਾ ਛੱਡ ਕੇ ਮੂਵ ਆਊਟ ਹੋ ਚੁੱਕਿਆ।
ਜੀ। ਹੂੰ ਹੂੰ
ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ? ਕਹਿੰਦੇ ਇੱਥੇ ਟੈਕਸ ਬਹੁਤ ਹੈ, ਵੀ ਟੈਕਸ ਸਾਡੇ ਤੋਂ ਇੰਨਾ ਲਿਆ ਜਾ ਰਿਹਾ।
ਠੀਕ ਹੈ। ਹੂੰ ਹੂੰ
ਅਸੀਂ ਜੇ 100 ਰੁਪਈਆ ਦਿਨ ਦਾ ਕਮਾਉਣੇ ਤਾਂ $40 ਤਾਂ $35 ਤਾਂ ਗੌਰਮੈਂਟ ਹੀ ਲੈ ਜਾਂਦੀ ਆ।
ਹੂੰ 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 ਹੂੰ
ਉਹ ਕਹਿੰਦੇ ਟੈਕਸ ਲੈ ਲਓ, ਸਾਨੂੰ ਕੋਈ ਚੱਕਰ ਨਹੀਂ, ਪਰ ਸਾਨੂੰ ਮਿਲ ਕੀ ਰਿਹਾ ਉਹਦੇ ਬਦਲੇ?
ਹਾਂ ਹਾਂ ਹਾਂ।
ਹਸਪਤਾਲਾਂ 'ਚ ਵੇਟਿੰਗ ਮਿਲ ਰਹੀ ਹੈ, ਸਾਡੇ ਘਰਾਂ 'ਤੇ ਗੋਲੀਆਂ ਚੱਲ ਰਹੀਆਂ, ਠੀਕ ਹੈ ਜੀ, ਪੁਲਿਸ ਕੋਈ ਕੇਅਰ ਨਹੀਂ ਕਰਦੀ, ਕੰਮਾਂ ਵਾਲੇ ਅੱਖਾਂ ਕੱਢਦੇ ਆ, ਕੰਮ ਹੈ ਨਹੀਂ ਗਾ।
ਹੂੰ ਹਾਂ ਹਾਂ।
ਸੋ ਜਿਹੜੇ ਲੋਕਾਂ ਦਾ ਰੁਝਾਨ ਹੈਗਾ, ਕਨੇਡਾ ਗੌਰਮੈਂਟ ਦਾ ਕਿਸੇ ਨੂੰ ਕੀ ਫੋਕਾ ਡਰਾਵਾ ਮਾਰੂਗੀ, ਅਸੀਂ ਤੁਹਾਨੂੰ ਕੱਢ ਦਾਂਗੇ।
ਹੂੰ ਹੂੰ
ਵਿੱਚੇ ਜੇ ਖਬਰਾਂ ਆਈਆਂ ਅਸੀਂ 5 ਮਿਲੀਅਨ ਕੱਢ ਦੇਣਾ, ਵਿੱਚੇ ਕਹਿੰਦੇ 1 ਮਿਲੀਅਨ ਕੱਢ ਦੇਣਾ, ਹੈ ਨਾ, ਕਦੇ ਕਹਿੰਦੇ 5 ਲੱਖ ਬੰਦਾ ਕੱਢਣਾ ਅਗਲੇ ਸਾਲ।
ਹੂੰ ਹੂੰ
ਉਹ ਸੋ ਇਹ ਮੇਰੇ ਹਿਸਾਬ ਨਾਲ ਉਦੋਂ ਪਹਿਲਾਂ ਲੋਕ ਹੀ ਕਨੇਡਾ ਛੱਡ ਕੇ, ਜਿਹੜੇ ਸਿਆਣੇ ਹੈਗੇ ਉਹ ਛੱਡ ਕੇ ਆਪਣੇ ਜਾਂਦੇ ਰਹਿਣਗੇ। ਇਹ 1,20,000 ਜਿਹੜਾ ਬੰਦਾ ਹੈਗਾ, ਇਹ ਔਨ ਰਿਕਾਰਡ ਕੋਈ ਬੰਦਾ ਇਹਨੂੰ ਗੂਗਲ ਕਰਕੇ ਕੱਢ ਸਕਦਾ।
ਹੂੰ
ਪਰਮਾਨੈਂਟ PR ਜਿਹੜੇ ਬੰਦੇ ਸੀਗੇ ਉਹ ਛੱਡ ਕੇ ਜਾ ਚੁੱਕੇ ਹੈ, ਜਿਨ੍ਹਾਂ ਨੇ ਕਨੇਡਾ ਨੂੰ ਸਤਿ ਸ੍ਰੀ ਅਕਾਲ ਕਰਤੀ ਹੈ ਕਿ ਭਾਈ ਅਸੀਂ ਤੁਹਾਡੇ ਕਨੇਡਾ ਤੋਂ ਰੱਜੇ ਤੇ ਆਏ।
ਹੂੰ ਹੂੰ
ਸੋ ਇਸ ਗੱਲ ਤੋਂ ਆਪਣੇ ਪੰਜਾਬੀਆਂ ਨੂੰ ਸਿੱਖਣ ਦੀ ਵੀ ਲੋੜ ਹੈਗੀ ਹੈ ਕਿ ਆਪਦੀਆਂ ਕੀਮਤੀ ਜ਼ਮੀਨਾਂ, ਕੀਮਤੀ ਘਰ ਵੇਚ ਕੇ ਬਾਹਰ ਨੂੰ ਨਾ ਜਾਓ।
ਹੂੰ ਹੂੰ
ਜਿਹੜੇ ਸਿਆਣੇ ਲੋਕ ਹੈਗੇ ਉਹ ਤਾਂ ਪਹਿਲਾਂ ਹੀ ਕਨੇਡਾ ਛੱਡ ਛੱਡ ਭੱਜੀ ਜਾਂਦੇ ਜੀ।
ਬਿਲਕੁਲ ਬਿਲਕੁਲ ਬਿਲਕੁਲ। ਇੱਕ ਔਲਖ ਸਾਹਿਬ, ਜਿਹੜਾ ਮੁੱਦਾ ਆਪਾਂ ਅੱਜ ਤੋਂ 10-15 ਦਿਨ ਪਹਿਲਾਂ ਵਿਚਾਰਿਆ ਸੀਗਾ ਨਾ, ਹਨਾ, ਬਜ਼ੁਰਗਾਂ ਦਾ, ਉਹ ਬਜ਼ੁਰਗਾਂ ਦਾ ਮੁੱਦਾ ਇੱਕ ਵਾਰੀ ਫਿਰ ਭੜਕਿਆ ਹੈਗਾ। ਕੋਈ ਜਿਹੜਾ ਹੈਗਾ ਐਡਮਿੰਟਨ ਮਾਲ ਦੀ ਗੱਲ ਸਮਝ ਕੇ ਸਾਹਮਣੇ ਆਈ ਹੈ, ਜਿਹਦੇ ਵਿੱਚ ਲੋਕਾਂ ਨੇ ਕਾਫੀ ਪ੍ਰਤੀਕਰਮ ਕੀਤਾ ਵੀ ਜਿਹੜੇ ਇਹਨਾਂ ਦੇ ਰਿਐਕਸ਼ਨ ਤੇ ਐਕਸ਼ਨ ਹੈ ਬਜ਼ੁਰਗਾਂ ਦੇ, ਵੀ ਉਹ ਕਾਬਲੇ ਬਰਦਾਸ਼ਤ ਨਹੀਂ ਹੈਗੇ। ਵੀ ਵਾਕਈ ਇਹ ਗੱਲ ਸੱਚ ਹੈ?
ਬਈ ਇੱਕ ਨਾ ਆਪਾਂ ਪਿਛਲੇ ਹਫਤੇ ਗੱਲ ਕੀਤੀ ਸੀ ਕਿ ਐਡਮਿੰਟਨ ਦੇ ਮਿਲਵੁੱਡ ਟਾਊਨ ਸੈਂਟਰ 'ਚ ਜਿਹੜੇ ਬਜ਼ੁਰਗ ਹੈਗੇ ਆ ਆਪਣੇ, ਉਹ ਜਾ ਕੇ ਗੰਦ ਪਾਉਂਦੇ ਆ, ਹਨਾ। ਵੀ ਉੱਥੇ ਮਾਲ ਫੇਲ ਹੋਣ ਦਾ ਕਾਰਨ ਵੀ ਇਹੀ ਹੈ ਕਿ ਆਪਣੇ ਬਜ਼ੁਰਗ ਉੱਥੇ ਜਾ ਕੇ ਬਹਿੰਦੇ ਸੀ। ਜਦੋਂ ਲੇਡੀਜ਼ ਉੱਥੇ ਵੜ ਗਈ, ਆਪਣੇ ਸਾਊਥ ਡੋਰ ਤੋਂ ਲੈ ਕੇ ਈਸਟ ਜਾਂ ਨਾਰਥ ਡੋਰ ਤੱਕ, ਜਦੋਂ ਤੱਕ ਨਿਕਲਦੀ ਨਹੀਂ ਸੀ ਉਹਨੂੰ ਵੇਖਦੇ ਰਹਿੰਦੇ ਸੀ, ਤਾੜਦੇ ਸੀ, ਗਲਤ ਨਿਗਾਹ ਨਾਲ, ਹਨਾ। ਸੋ ਕਸਟਮਰ ਦਾ ਟ੍ਰੈਫਿਕ ਉੱਥੇ ਘੱਟ ਹੋਇਆ। ਸੋ ਉਹਦੇ 'ਚ ਬਹੁਤ ਸਾਰੇ ਲੋਕਾਂ ਦੇ ਪ੍ਰਤੀਕਰਮ ਆਏ, ਆਪਾਂ ਨੂੰ ਕਮੈਂਟਸ ਆਏ ਫੇਸਬੁੱਕ 'ਤੇ ਜੀ। ਲੋਕਾਂ ਨੇ ਕਿਹਾ, ਕਿਸੇ ਨੇ ਕਿਹਾ ਸਹੀ ਹੈ ਜੀ, ਕਿਸੇ ਨੇ ਕਿਹਾ ਗਲਤ ਹੈ ਜੀ, ਕਿਸੇ ਨੇ ਕਿਹਾ ਜੀ ਮੈਂ ਇਹ ਜਿਹੜੀ ਰੀਲ ਹੈਗੀ ਉਹ ਮਿਲਵੁੱਡ ਟਾਊਨ ਸੈਂਟਰ 'ਚ ਬਹਿ ਕੇ ਦੇਖ ਰਿਹਾ, ਹਨਾ। ਸੋ ਇਹ ਜਿਹੜੀ ਗੱਲ ਮੈਂ ਕਰ ਰਿਹਾ ਨਾ, ਇਹ ਮੈਂ ਕਿਸੇ ਦੇ ਉਹਦੇ 'ਤੇ ਨਹੀਂ ਕਰ ਰਿਹਾ, ਇਹ ਮੇਰੀ ਅੱਖੋਂ ਵੇਖੀ ਗੱਲ ਹੈਗੀ ਹੈ। ਈਵਨ ਮੈਂ ਜਦੋਂ ਗਿਆ ਉੱਥੇ ਜ਼ੈਲਰ ਸਟੋਰ ਹੁੰਦਾ ਸੀ, ਜ਼ੈਲਰ ਜਾ ਵੜਿਆ ਸੀ, ਉਦੋਂ ਬਾਅਦ ਟਾਰਗੇਟ ਆ ਗਿਆ। ਸੋ ਲੋਕਾਂ ਦਾ ਇਹ ਕਹਿਣਾ ਸੀ ਜ਼ੈਲਰ ਤੇ ਟਾਰਗੇਟ ਜਾਂਦੇ ਰਹੇ ਤਾਂ ਕਰਕੇ ਮਾਲ ਦਾ ਭੱਠਾ ਬਹਿ ਗਿਆ। ਤੁਸੀਂ 2000 ਆਪਣੇ 9 ਤੋਂ ਪਹਿਲਾਂ ਦਾ ਡਾਟਾ ਕੱਢ ਕੇ ਵੇਖ ਲਓ, ਮੈਨੇਜਮੈਂਟ ਕੋਲੇ ਜਾਂਦੇ ਰਹੋ। ਮੈਂ ਉੱਥੇ ਈਵਨ ਸਿਕਿਉਰਿਟੀ 'ਚ ਵੀ ਕੰਮ ਕਰਦਾ ਰਿਹਾ, ਕਦੇ ਨਾ ਕਦੇ ਅਸੀਂ ਸ਼ਿਫਟਾਂ ਲਾਉਂਦੇ ਰਹੇ ਹਾਂ। ਸਭ ਤੋਂ ਵੱਧ ਜਿਹੜੀਆਂ ਕੰਪਲੇਂਟ ਸਾਨੂੰ ਆਉਂਦੀਆਂ ਸੀ ਉਹ ਇਹ ਆਉਂਦੀਆਂ ਸੀ ਵੀ ਆਪਣੇ ਪੰਜਾਬੀ ਬਾਬੇ ਉੱਥੇ ਦਾਰੂ ਲਿਜਾਂਦੇ ਮਿਲਵੁੱਡ ਟਾਊਨ ਸੈਂਟਰ 'ਚ ਤੇ ਪੈਗ ਲਾਉਂਦੇ ਆ ਜੀ ਚੋਰੀ, ਠੀਕ ਹੈ, ਆਪਦੇ ਘਰਦਿਆਂ ਤੋਂ ਉੱਥੇ ਪੀ ਕੇ ਉੱਥੇ ਜਾਂਦੇ ਰਹਿੰਦੇ ਆ। ਕਈ ਵਾਰੀ ਜਿਹੜੇ ਨਵੇਂ ਗਏ ਬਜ਼ੁਰਗ ਹੈਗੇ ਆ ਉਹ ਸ਼ਰਾਬ ਹੀ ਇੰਨੀ ਪੀ ਲੈਂਦੇ ਸੀ ਤੇ ਆਊਟ ਹੋ ਜਾਂਦੇ ਸੀ ਜੀ ਉੱਥੇ। ਫਿਰ ਸਾਨੂੰ ਪੁਲਿਸ ਵੀ ਇਨਵੋਲਵ ਕਰਨੀ ਪੈਂਦੀ ਸੀ ਕਈ ਵਾਰੀ ਉਸ ਚੀਜ਼ਾਂ ਦੇ ਵਿੱਚ। ਹੁਣ ਉਹ ਹਾਲਾਤ ਮੈਨੂੰ ਲੱਗਦਾ ਸ਼ਾਇਦ ਥੋੜ੍ਹੇ ਬਦਲ ਗਏ ਹੋਣ, ਕਿਉਂਕਿ ਮਾਲ ਦੇ ਵਿੱਚ ਜਿਹੜੇ ਚੰਗੇ ਸਟੋਰਸ ਹੈਗੇ ਆ ਜਾਂ ਮਾਲ ਦੇ ਵਿੱਚ ਜਿਹੜੇ ਆਪਣੇ ਚੰਗੇ ਬ੍ਰਾਂਡ ਸੀ ਉਹ ਮਾਲ ਨੂੰ ਛੱਡ ਕੇ ਜਾ ਚੁੱਕੇ ਆ। ਉਹਦਾ ਸਭ ਤੋਂ ਵੱਡਾ ਮੇਨ ਕਾਰਨ ਇਹੀ ਹੈ ਕਿ ਟ੍ਰੈਫਿਕ ਜ਼ੀਰੋ ਹੋ ਗਿਆ ਜੀ। ਟ੍ਰੈਫਿਕ ਜ਼ੀਰੋ ਹੋਣ ਦਾ ਕਾਰਨ 100% ਆਪਣੇ ਬਾਬੇ ਨਹੀਂ ਹੈਗੇ, ਪਰ ਜੇ ਆਪਾਂ ਗੱਲ ਮੰਨ ਕੇ ਚੱਲੀਏ ਵੀ ਸਭ ਤੋਂ ਜ਼ਿਆਦਾ ਜਿਹੜੀ ਇਸ ਚੀਜ਼ ਦੇ ਵਿੱਚ ਗਲਤੀ ਕੱਢੀ ਜਾ ਰਹੀ ਉਹ ਆਪਣੇ ਭਾਈਚਾਰੇ ਦੀ ਕੱਢੀ ਜਾ ਰਹੀ ਹੈ, ਕਿਉਂਕਿ ਆਪਣੇ ਭਾਈਚਾਰੇ ਦੇ ਜਿਹੜੇ ਹੈਗੇ ਆ ਬਜ਼ੁਰਗ ਉੱਥੇ ਜਾ ਕੇ ਗਲਤ ਹਰਕਤਾਂ ਕਰਦੇ ਆ, ਸ਼ਰਾਬਾਂ ਪੀਂਦੇ ਆ, ਲੜਾਈਆਂ ਕਰਦੇ ਆ। ਈਵਨ ਆਪਣਾ ਭਾਈਚਾਰਾ ਉੱਥੇ ਬਹੁਤ ਸਾਰੇ ਸਟੋਰਸ ਹੈਗੇ ਆ ਜੀ, ਮੇਰੇ ਕੋਲੇ ਬੰਦਿਆਂ ਦੇ ਨਾਮ ਵੀ ਹੈਗੇ ਆ ਜਿਹੜੀਆਂ ਜਿੱਥੇ ਆਪਣੇ ਬੱਚੇ ਤੇ ਆਪਣੀਆਂ ਭੈਣਾਂ ਜਾਂ ਫੈਮਲੀਆਂ ਚੋਰੀ ਕਰਦੀਆਂ ਵੀ ਫੜੀਆਂ ਗਈਆਂ ਜੀ। ਸੋ ਇਸ ਚੀਜ਼ ਨੂੰ ਕੋਈ ਆਪਾਂ ਵਧਾ ਕੇ ਆਪਣੇ ਭਾਈਚਾਰੇ ਦੀ ਬੇਇੱਜ਼ਤੀ ਨਹੀਂ ਕਰ ਰਹੇ, ਜੋ ਅਸਲੀਅਤ ਸੱਚ ਹੈਗਾ ਮਿਲਵੁੱਡ ਟਾਊਨ ਸੈਂਟਰ ਦਾ ਉਹੀ ਆਪਾਂ ਇਹਨੂੰ ਦੱਸ ਰਹੇ ਹਾਂ ਜੀ।
ਇੱਕ ਔਲਖ ਸਾਹਿਬ, ਅੱਜ ਦੇ ਪੋਡਕਾਸਟ ਦੇ ਵਿੱਚ ਇੱਕ ਇੰਪੋਰਟੈਂਟ ਸਬਜੈਕਟ ਹੋਰ ਸੀਗਾ, ਪਰ ਉਹ ਅੱਜ ਡਿਸਕਸ ਨਹੀਂ ਕਰਾਂਗੇ। ਉਹ ਮੈਂ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸ ਦਿੰਦਾ ਵੀ ਉਹ ਹੈਗਾ ਮੈਡੀਕਲ ਸਿਸਟਮ ਜਿਹੜਾ ਕਿੱਦਾਂ ਕਨੇਡਾ ਦਾ ਬਿਲਕੁਲ ਫੇਲ ਹੋ ਚੁੱਕਿਆ। ਉਹ ਅਸੀਂ ਸਮੇਂ ਦੀ ਘਾਟ ਕਰਕੇ ਅੱਜ ਨਹੀਂ ਕਰਾਂਗੇ, ਪਰ ਅਗਲੀ ਵੀਡੀਓ ਦੇ ਵਿੱਚ ਡਿਟੇਲ 'ਚ ਮੈਂ ਔਲਖ ਸਾਹਿਬ ਨੂੰ ਵੀ ਦਰਖਾਸਤ ਕਰਦਾ ਕਿ ਉਹ ਜ਼ਰੂਰ ਟਾਈਮ ਕੱਢਣ। ਮੈਡੀਕਲ ਸਿਸਟਮ ਕਿਵੇਂ ਨਿੱਘਰ ਰਿਹਾ ਦਿਨੋਂ ਦਿਨ, ਕਿਵੇਂ ਬੰਦੇ ਜਿਹੜੇ ਬੈੱਡਾਂ 'ਤੇ ਪਏ ਆ ਆਪਦੀ ਵਾਰੀ ਦੀ ਉਡੀਕ ਕਰਦੇ ਪਰਮਾਤਮਾ ਨੂੰ ਪਿਆਰੇ ਹੋ ਰਹੇ ਆ, ਉਹਦੇ ਬਾਰੇ ਵੀ ਡਿਸਕਸ਼ਨ ਹੋਣੀ ਬਣਦੀ ਹੈ ਤੇ ਅਸੀਂ ਅਗਲੀ ਵੀਡੀਓ ਦੇ ਵਿੱਚ ਟਾਈਮ ਮਿਲਿਆ ਤਾਂ ਜ਼ਰੂਰ ਕਰਾਂਗੇ। ਇਹ ਵੀ ਬਹੁਤ ਇੰਪੋਰਟੈਂਟ ਮੁੱਦਾ ਹੈਗਾ ਦੇ, ਕਿਉਂਕਿ ਆਪਾਂ ਮੈਡੀਕਲ ਸਹੂਲਤਾਂ ਕਰਕੇ ਹਨਾ ਲੋਕ ਜਿਹੜੇ ਉਸ country ਨੂੰ ਟੈਕਸ ਦਿੰਦੇ ਆ ਵੀ ਸਾਨੂੰ ਮੈਡੀਕਲ ਫ੍ਰੀ ਆ, ਟਾਈਮਲੀ ਮੈਡੀਕਲ ਮਿਲੇ, ਪਰ ਮੈਡੀਕਲ ਮਿਲ ਨਹੀਂ ਰਿਹਾ। ਸੋ ਔਲਖ ਸਾਹਿਬ, ਤੁਸੀਂ ਅੱਜ ਦੇ ਪੋਡਕਾਸਟ ਵਾਸਤੇ ਟਾਈਮ ਕੱਢਿਆ, ਇੰਨੀਆਂ ਜਿਹੜੀਆਂ ਜ਼ਰੂਰੀ ਗੱਲਾਂ ਸੀਗੀਆਂ ਜਿਹੜੀਆਂ ਕਿਤੇ ਨਾ ਕਿਤੇ ਲੁੱਕ ਜਾਂਦੀਆਂ ਕਿਸੇ ਵਜ੍ਹਾ ਕਰਕੇ ਆਮ ਪਬਲਿਕ ਤੱਕ ਨਹੀਂ ਪਹੁੰਚਦੀਆਂ, ਉਹ ਉਜਾਗਰ ਕੀਤੀਆਂ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਟਾਈਮ ਦਿੱਤਾ।
ਧੰਨਵਾਦ ਚੌਹਾਨ ਸਾਹਿਬ। ਮੈਂ ਇਹਦੇ 'ਚ ਇੱਕ ਗੱਲ ਐਡ ਹੋਰ ਕਰ ਦਿਆਂ ਜੀ, ਜਿਹੜੀ ਤੁਸੀਂ ਮੈਡੀਕਲ ਦੀ ਗੱਲ ਕੀਤੀ ਹੈਗੀ ਹੈ ਨਾ ਜੀ, ਉਹਦੇ ਵਿੱਚ ਇੱਕ ਦੋ ਕੇਸ ਹੈਗੇ ਜੀ ਬਹੁਤ ਵੱਡੇ, ਉਹ ਹਾਈਲਾਈਟ ਵੀ ਹੋਏ ਆ, ਜਿਹਦੇ 'ਤੇ ਮੈਂ ਇੱਕ ਪਿਛਲੇ ਦਿਨਾਂ 'ਚ ਗੱਲ ਵੀ ਕੀਤੀ ਸੀ।
ਜੀ। ਹੂੰ। ਜੀ
ਪਰ ਤੁਹਾਡੇ ਰੁਝੇਵੇਂ ਤੇ ਮੇਰੇ ਆਪਣੇ ਪਰਸਨਲ ਰੁਝੇਵੇਂ ਹੋਣ ਕਰਕੇ ਮੈਨੂੰ ਇਹ ਸੀ ਵੀ ਆਉਣ ਵਾਲੇ ਟਾਈਮ 'ਚ ਉਸ ਕੇਸ ਨੂੰ ਆਪਾਂ ਪੂਰੀ ਡੀਟੇਲ 'ਚ ਰਿਵਿਊ ਕਰੀਏ ਤੇ ਪੂਰੀ ਡਿਟੇਲ 'ਚ ਉਹ 'ਤੇ ਗੱਲ ਕਰੀਏ।
ਜੀ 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 ਜੀ।
ਸੋ ਉਹ 'ਤੇ ਆਪਾਂ ਜ਼ਰੂਰ ਗੱਲ ਕਰਾਂਗੇ, ਹੈਲਥ ਸਿਸਟਮ ਜਿਹੜਾ ਹੈਗਾ ਉਹ ਕਿਵੇਂ ਕ੍ਰਾਈਸਿਸ 'ਚ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਕੈਨੇਡੀਅਨ ਦੀ ਆਪਣੀ ਜ਼ਿੰਦਗੀ ਹੈਗੀ ਹੈ ਜੀ, ਉਹ ਰੱਬ ਦੇ ਹੱਥ ਹੈ, ਕਿਉਂਕਿ ਮੈਡੀਕਲ ਸਿਸਟਮ ਜਿਹੜਾ ਉਹ ਰੱਬ ਦੇ ਆਸਰੇ ਹੀ ਹੈ।
ਬਿਲਕੁਲ ਬਿਲਕੁਲ। ਹੂੰ ਹੂੰ। ਜੀ। ਹੂੰ।
ਤੇ ਇੱਕ ਦੋ ਹੋਰ ਵੀ ਬੜੇ ਕੇਸਿਸ ਹੋਏ ਜਿੱਥੇ ਲੋਕ ਐਂਬੂਲੈਂਸ ਨੂੰ ਉਡੀਕਦੇ ਮਰ ਗਏ ਆ।
ਜੀ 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 ਜੀ।
ਜ਼ਰੂਰ ਵੀਡੀਓ ਕਰਾਂਗੇ।
ਮੈਂ ਦਰਸ਼ਕਾਂ ਨੂੰ ਦੱਸ ਦਿਆਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਇੰਪੋਰਟੈਂਟ ਜਿਹੜਾ ਹੈਗੇ ਪੋਡਕਾਸਟ ਜਾਂ ਗੱਲਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ, ਤੁਹਾਡੇ ਸਨਮੁਖ ਰੱਖਾਂਗੇ। ਸੋ ਚੈਨਲ ਨਾਲ ਤੇ ਬਾਈ ਕਰਨ ਔਲਖ ਦੇ ਚੈਨਲ ਨਾਲ ਤੁਸੀਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਅਸੀਂ ਇਹਨਾਂ ਦੋਵਾਂ ਚੈਨਲਾਂ ਤੇ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਔਲਖ ਸਾਹਿਬ, ਸਤਿ ਸ਼੍ਰੀ ਅਕਾਲ।